ਜੈ ਭੀਮ, ਜੈ ਭਾਰਤ। ਅੱਜ ਮੁਹੱਲਾ ਕੋਲਸਰ ਵਿਖੇ Doctor BR Ambedkar Welfare Society ਨੌਜਵਾਨ ਸਭਾ ਵੱਲੋਂ ਚਾਹ ਦਾ ਲੰਗਰ ਲਗਾਇਆ ਗਿਆ। ਪਹਿਲਾਂ ਤਾਂ ਸਾਰਿਆਂ ਨੂੰ 2025 ਚੜ੍ਹੇ ਦੀ ਬਹੁਤ ਬਹੁਤ ਮੁਬਾਰਕਾਂ ਤੇ ਦੇਸ਼ ਪ੍ਰਦੇਸ਼ ਵਿੱਚ ਬੈਠੀਆਂ ਸਾਡੇ ਭਰਾ ਜੋ ਵੀ ਸਾਰੇ ਬੈਠੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਹਾਂਜੀ, ਮਹੱਲਾ ਕੋਲਸਰ ਦੀ ਸੰਗਤ ਨੂੰ ਜੀ, ਸਾਰਿਆਂ ਨੂੰ, ਦੇਸ਼ ਪ੍ਰਦੇਸ਼ ਬੈਠੀਆਂ ਸੰਗਤਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। Happy New Year. ਹਾਂਜੀ, ਚਾਹ ਦਾ ਲੰਗਰ ਲਾਇਆ ਗਿਆ ਜੀ, ਚਾਹ ਛਕੋ ਸਾਰੇ ਹੀ, ਸਾਰਿਆਂ ਨੂੰ ਸੁੱਖ ਸ਼ਾਂਤੀ ਰੱਖੇ ਪ੍ਰਮਾਤਮਾ। ਹੈਪੀ ਨਿਊ ਈਅਰ ਫੇਰ ਤੋਂ।
ਖੁਸ਼ੀਆਂ ਭਰਿਆ ਸਾਰਿਆਂ
ਖੁਸ਼ੀਆਂ ਭਰਿਆ ਆਵੇ ਸਾਰਿਆਂ ਨਗਰ ਖੜੇ।
ਖੁਸ਼ੀਆਂ ਲੈ ਕੇ ਆਵੇ, ਦੇਸ਼ ਪ੍ਰਦੇਸ਼ ਵਿੱਚ ਸੰਗਤਾਂ ਦਾ ਭਲਾ ਹੋਵੇ। ਜਿਹੜੇ ਬੱਚੇ ਆ ਦੇਸਾਂ ਪ੍ਰਦੇਸਾਂ 'ਚ ਬੈਠੀ ਸਾਰੀ ਸੰਗਤ ਦਾ ਮਾਲਕਾ ਭਲਾ ਕਰੀਂ, ਖੁਸ਼ੀਆਂ ਦਾ ਹੀ ਇਹ ਨਵਾਂ ਸਾਲ ਚੜ੍ਹੇ ਜੀ।